ਹੈਲੋ, ਰੰਗ ਪੰਜਾਬ ਦੇ ਚੈਨਲ ਦੇਖਣ ਵਾਲਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਂ ਇੱਕ ਘੋੜੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਇਹ ਘੋੜੀ ਲਹਿੰਦੇ ਪੰਜਾਬ ਪੰਜਾਬ ਤੋਂ ਹੈ। ਲਹਿੰਦੇ ਪੰਜਾਬ ਤੋਂ ਇਹ ਘੋੜੀ, ਕਿਉਂਕਿ ਲਹਿੰਦੇ ਪੰਜਾਬ ਦੇ ਵਿੱਚ ਥੋੜ੍ਹੇ ਲਫ਼ਜ਼ ਹੋਰ ਵਰਤੇ ਜਾਂਦੇ, ਜੋ ਕਿ ਪਹਿਲਾਂ ਇੱਕੋ ਹੀ ਪੰਜਾਬ ਸੀਗਾ, ਹੁਣ ਲਹਿੰਦਾ ਪੰਜਾਬ ਹੋ ਗਿਆ। ਅਤੇ ਬੜੀ ਪਿਆਰੀ ਬੋਲੀ ਹੈ ਉਸਦੀ। ਜਿਸ ਤਰ੍ਹਾਂ ਖੁੱਸਾ ਕਿਹਾ, ਖੁੱਸਾ ਇੱਕ ਜੁੱਤੀ ਬਣਾਈ ਜਾਏ, ਚਮੜੇ ਦੀ ਜੁੱਤੀ ਬਣਾਈ ਜਾਂਦੀ ਆ ਤਿੱਲੇਦਾਰ ਕਢਾਈ ਕੱਢ ਕੇ, ਅਤੇ ਉਸ ਨੂੰ ਖੁੱਸਾ ਕਿਹਾ। ਪਹਿਲੇ ਜ਼ਮਾਨਿਆਂ 'ਚ ਆਪਣੇ ਵੀ ਖੁੱਸਾ ਹੀ ਕਹਿੰਦੇ ਹੁੰਦੇ ਸੀ, ਜਾਣੀ ਦੁਆਬੇ 'ਚ ਵੀ ਖੁੱਸਾ ਹੀ ਕਹਿੰਦੇ ਸੀ। ਅਤੇ ਇੱਕ ਸ਼ਬਦ ਆਊਗਾ ਵਿੱਚ ਕੁੱਲਾ। ਕੁੱਲਾ ਜਿਹੜਾ ਪਹਿਲੇ ਜ਼ਮਾਨੇ 'ਚ ਮੇਰੇ ਸਹੁਰਾ ਸਾਹਿਬ, ਮੈਂ ਦੇਖਿਆ, ਮੇਰੇ ਸਹੁਰਾ ਸਾਹਿਬ ਦੇ ਕੋਲ ਹੈਗਾ ਸੀਗਾ। ਉਹ ਸਿਰ ਦੇ ਉੱਤੇ ਇੱਕ ਟੋਪੀ ਨੁਮਾ ਹੁੰਦਾ ਹੈ, ਜਿਸ ਤਰ੍ਹਾਂ ਤਿੱਖਾ ਥੋੜ੍ਹਾ ਜਿੰਨਾ ਤੁਰਲੇ ਤੁਰਲੇ ਵਾਂਗਣਾ, ਤੁਰਲਾ ਨਹੀਂ, ਤਿੱਖੀ ਟੋਪੀ ਹੁੰ ਕਹਿ ਲਓ, ਅਤੇ ਉਹ ਹੁੰਦਾ ਸੀ, ਉਸ ਨੂੰ ਕੁੱਲਾ ਕਿਹਾ ਜਾਂਦਾ ਸੀ। ਕੁੱਲੇ ਦੇ ਪਹਿਲਾਂ ਕੁੱਲਾ ਪਹਿਨ ਪਹਿਨ ਕੇ ਫਿਰ ਪਗੜੀ ਬੰਨ੍ਹੀ ਜਾਂਦੀ ਸੀ। ਉਹ ਇੱਕ ਸ਼ਬਦ ਆਏਗਾ ਕੁੱਲਾ, ਕਿਉਂਕਿ ਸ਼ਬਦਾਂ ਦਾ ਥੋੜ੍ਹਾ ਬਹੁਤ ਪਤਾ ਹੋਵੇ ਤਾਂ ਫਿਰ ਮਜ਼ਾ ਆਉਂਦਾ ਗੀਤ ਸੁਣਨੇ ਦਾ, ਨਹੀਂ ਤਾਂ ਵਿਚਲੇ ਸ਼ਬਦਾਂ ਦਾ ਜੇ ਕੀ ਕਿਹਾ ਨਹੀਂ ਪਤਾ ਲੱਗਦਾ। ਠੀਕ ਹੈ, ਅਤੇ ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਪਸੰਦ ਆਵੇ ਤਾਂ ਬਹੁਤ ਜ਼ਿਆਦਾ ਜ਼ਿਆਦਾ ਸ਼ੇਅਰ, ਲਾਈਕ ਕਰ ਦਿਆ ਕਰੋ। ਬਹੁਤ ਮੇਰਾ ਹੌਸਲਾ ਵੱਧਦਾ, ਮੇਰਾ ਦਿਲ ਕਰਦਾ ਹੋਰ ਜ਼ਿਆਦਾ ਜ਼ਿਆਦਾ ਤੁਹਾਡੇ ਕੋਲ ਪੁਰਾਣੀਆਂ ਪੁਰਾਣੀਆਂ ਘੋੜੀਆਂ ਸੁਹਾਗ ਸੁਣਾਉਣ ਨੂੰ। ਚਲੋ ਮੈਂ ਤੁਹਾਨੂੰ ਲਹਿੰਦੇ ਪੰਜਾਬ ਤੋਂ ਇੱਕ ਘੋੜੀ ਸੁਣਾਉਂਦੀ ਹਾਂ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਮੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜ ਚੰਬੇ ਕਲੀਏ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਗਾਨਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ। ਗਾਨਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ। ਨੀ ਤੂੰ ਖਿੜ ਚੰਬੇ ਕਲੀਏ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਖੁੱਸਾ ਵੀਰੇ ਦਾ ਬਣ ਕੇ, ਖੁੱਸਾ ਵੀਰ ਦਾ ਬਣ ਕੇ ਤਿੱਲਾ ਮਾਰੇ ਚਮਕਾਰੇ। ਖੁੱਸਾ ਵੀਰ ਦਾ ਬਣ ਕੇ ਤਿੱਲਾ ਮਾਰੇ ਚਮਕਾਰੇ। ਨੀ ਤੂੰ ਖਿੜ ਚੰਬੇ ਕਲੀਏ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ।
ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਕੁੜਤਾ ਵੀਰੇ ਦਾ ਬਣ ਕੇ ਬਟਣ ਮਾਰਨ ਲਿਸ਼ਕਾਰੇ, ਕੁੜਤਾ ਵੀਰੇ ਦਾ ਬਣ ਕੇ ਬਟਣ ਮਾਰਨ ਲਿਸ਼ਕਾਰੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਕੁੱਲਾ ਵੀਰੇ ਦਾ ਬਣ ਕੇ ਚੀਰਾ ਮਾਰੇ ਲਿਸ਼ਕਾਰੇ, ਕੁੱਲਾ ਵੀਰੇ ਦਾ ਬਣ ਕੇ ਚੀਰਾ ਮਾਰੇ ਲਿਸ਼ਕਾਰੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰਾ ਮੇਰਾ ਤੇਰੇ ਭੱਜ ਆਵੇ। ਸੇਰਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ, ਸੇਰਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ, ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ, ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ਨਾ ਆਵੇ। ਦੋਸਤੋ, ਜੇ ਤੁਹਾਨੂੰ ਪਸੰਦ ਆਈ ਇਹ ਘੋੜੀ, ਲਹਿੰਦੇ ਪੰਜਾਬ ਤੋਂ ਹੈ। ਲਹਿੰਦੇ ਪੰਜਾਬ ਤੋਂ ਇੱਕ ਮੇਰੇ ਵਿਊਵਰਸ, ਬਹੁਤ ਪਿਆਰਾ ਜਿਹਾ ਬੇਟਾ ਖਾਲਿਦ ਮੁਹੰਮਦ, ਬਹੁਤ ਜ਼ਿਆਦਾ ਹਮੇਸ਼ਾ ਮੈਨੂੰ ਕਾਫੀ ਉਤਸ਼ਾਹਿਤ ਕਰਦਾ ਹੈ, ਬਹੁਤ ਅੱਛੇ ਅੱਛੇ ਕਮੈਂਟ ਕਰਦਾ ਹੈ। ਇਹ ਘੋੜੀ ਖਾਸ ਕਰਕੇ ਮੈਂ ਉਸ ਦੇ ਲਈ ਵੀ ਗਾਈ ਹੈ, ਕਿਉਂਕਿ ਉਹ ਵੀ ਲਹਿੰਦੇ ਪੰਜਾਬ ਤੋਂ ਹੈ। ਅਤੇ ਖਾਲਿਦ ਬੇਟਾ, ਜੇ ਤੈਨੂੰ ਮੇਰੀ ਘੋੜੀ ਪਸੰਦ ਆਏ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਔਰ ਲਾਈਕ ਪਲੀਜ਼ ਪਲੀਜ਼ ਜ਼ਰੂਰ ਕਰਿਆ ਜੇ। ਇਸੇ ਨਾਲ ਸੁਖੀ ਵਸੋ ਸਾਰੇ, ਰਾਜੀ ਖੁਸ਼ੀ ਰਹੋ। Okay, bye bye.